ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜੀ ਸੂਈ ਵੈੜ ਆ, ਚੰਗੀ ਟੌਪ ਕਲਾਸ ਸਾਹੀਵਾਲ ਪਿਓਰ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਸਾਰੇ ਭੈਣ ਤੇ ਭਰਾਵਾਂ ਨੂੰ, ਡੇਅਰੀ ਫਾਰਮ ਵੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭੈਣ ਤੇ ਭਰਾਵਾਂ ਨੂੰ। ਤੇ ਵੀਰ ਜੀ ਆਪਣੇ ਕੋਲ ਆਪਣੀ ਜੀ ਵਹਿੜ ਆ ਗਈ ਜੀ ਇੱਕ ਤਾਜ਼ੀ ਸੂਈ ਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਹੀ ਦੱਸ ਦਿਓ।
ਨਾ ਵੀਰ ਜੀ, ਮੇਰਾ ਨਾਮ ਰਮਨਦੀਪ ਜੀ, ਪਿੰਡ ਰਵਾਲ ਜੀ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਫੋਨ ਨੰਬਰ ਵੀਰ ਜੀ ਦੱਸ ਦਿਓ।
ਫੋਨ ਨੰਬਰ ਆਪਣਾ ਬਾਹਠ ਚੁਰਾਸੀ ਦਸ ਚਾਲੀ ਸੰਤਾਲੀ ਜੀ।
ਠੀਕ ਹੈ ਜੀ। ਤੇ ਆਪਣੇ ਕੋਲ ਵੈੜ ਸੂਈ ਤਾਜੀ ਹੈ ਨਾ ਜੀ? ਬਿਲਕੁਲ ਇਹ।
ਹਾਂਜੀ ਹਾਂਜੀ ਵੀਰ ਜੀ, ਚਾਰ ਕੋਈ ਪੰਜ ਦਿਨ ਲਾ ਲੇ, ਚਾਰ ਪੰਜ ਦਿਨ ਹੋ ਗਏ ਜੇ ਸੂਈ ਨੂੰ, ਮਗਰ ਵੱਛੀ ਆ ਗਈ ਜੀ।
ਠੀਕ ਹੈ ਜੀ, ਵੱਛੀ ਆ ਗਈ ਮਗਰ ਹੈ ਨਾ ਜੀ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ। ਤੇ ਵਿਖਾਏ ਆਪਣਾ ਠੰਡੀ ਸੀਲ ਆ ਵੀਰੇ ਪੂਰੀ?
ਠੰਡੀ ਸੀਲ ਵੀਰ ਜੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ ਵੀਰ ਜੀ, ਇਦਾਂ ਹੀ।
ਅੱਛਾ, ਇਦਾਂ ਹੀ।
ਹਾਂਜੀ ਵੀਰ ਜੀ, ਤੁਹਾਨੂੰ ਚਵਾ ਕੇ ਵਿਖਾ ਦਿੰਦੇ ਵੀਰ ਜੀ।
ਅੱਛਾ, ਧਾਰਾਂ ਮਾਰਨੀ ਹੈ ਨਾ।
ਹਾਂਜੀ ਹਾਂਜੀ।
ਬਿਲਕੁਲ। ਵੇਖੋ ਵੀਰ ਜੀ, ਚੰਗੀ ਵੈੜ ਆ ਸਾਹੀਵਾਲ, ਥਣ ਥੁਣ ਬਹੁਤ ਸਪੈਸ਼ਲ ਲੱਗਿਆ ਜੀ, ਚਵਾਈ ਵਾਲਾ ਥਣ ਲੱਗਿਆ। ਬਾਕੀ ਵੀਰ ਕਹਿੰਦਾ ਧਾਰਾਂ ਮਾਰ ਕੇ ਵਿਖਾ ਦਿੰਨੇ ਆ। ਲਾ ਦਿਓ ਬੱਚਾ ਵੀਰ ਜੀ, ਲਾ ਲਓ।
ਚਵਾਈ ਵੀਰ ਜੀ ਰੂੰ ਵਾਂਗੂ ਪੋਲੀ।
ਅੱਛਾ ਜੀ।
ਹਾਂਜੀ ਵੀਰ ਜੀ, ਕੋਈ ਰੱਸੀ ਨਹੀਂ ਪਾਉਣੀ।
ਵੇਖੋ ਵੀਰ ਜੀ ਚਵਾ। ਅੱਛਾ ਜੀ, ਠੀਕ ਹੈ ਜੀ। ਚਵਾ ਚੂ ਇੱਕ ਨੰਬਰ ਲੱਗਿਆ ਹਨਾ ਜੀ।
ਹਾਂਜੀ ਵੀਰ ਜੀ, ਦੁੱਧ ਵੀਰ ਜੀ ਬਾਰਾਂ ਲੀਟਰ ਜੇ, ਜਿਹੜਾ ਮਿਣ ਕੇ ਦੇ ਦੇਣਾ ਜੀ ਵੀਰ ਜੀ।
ਅੱਛਾ, ਠੀਕ ਹੈ ਜੀ। ਨਾਲੇ ਵੀਰ ਜੀ ਇਹਨਾਂ ਦਾ ਦੁੱਧ ਵੀ ਮਹੀਆਂ ਵਰਗਾ ਹੁੰਦਾ ਹਨਾ ਜੀ?
ਸੰਘਣਾ ਸੰਘਣਾ ਵੀਰ ਜੀ, ਸੰਘਣਾ ਦੁੱਧ।
ਠੀਕ ਹੈ, ਚੰਗੀ ਫੈਂਟ ਦਾ ਦੁੱਧ ਹੁੰਦਾ ਇਹਨਾਂ ਦਾ।
ਹਜੇ ਵੀਰ ਜੀ ਬੋਲਾ ਹੀ ਆਉਣ ਡਿਆ ਜੇ।
ਅੱਛਾ ਜੀ। ਬਾਕੀ ਵੇਖੋ ਵੀਰ ਜੀ, ਕਿਹੜੀ ਠੰਡੀ ਸੀਲ ਬਹੁਤ ਆ ਹਨਾ, ਬਿਨਾਂ ਰੱਸੀ ਤੋਂ ਆ।
ਚਵਾ ਵੇਖਿਓ ਵੀਰ ਜੀ, ਐ ਜਿੱਦਾਂ ਮੋਟਰ ਹੀ ਲੱਗੀ ਹੁੰਦੀ ਜੀ।
ਠੀਕ ਹੈ ਜੀ।
ਜਿੰਨਾ ਕੁ ਵੀਰ ਜੀ ਅਸੀਂ ਰੇਟ ਕਰ ਦੇਣਾ, ਵੱਛੀ ਵੇਖੋ ਕਿੱਡੀ ਟੌਪ ਦੀ ਆ।
ਬਿਲਕੁਲ ਜੀ, ਵੱਛੀ।
ਇਹ ਆ ਵੀ ਪਹਿਲੇ ਫੋਨ ਤੇ ਚੱਲ ਜਣੀ ਜਿਹੜਾ ਅਸੀਂ ਰੇਟ ਕਰ ਦੇਣਾ।
ਠੀਕ ਹੈ ਜੀ। ਵੱਛੀ ਮਗਰ ਸਾਹੀਵਾਲ ਪਿਓਰ ਪਾਲੀ ਹੈ ਨਾ ਜੀ?
ਹਾਂਜੀ ਵੀਰ ਜੀ।
ਠੀਕ।
ਬਾਕੀ ਵੀਰ ਜੀ ਰਮਾਨ ਨਾਲ ਬਹਿ ਕੇ ਭਾਵੇਂ ਜਨਾਨੀ ਚੋਵੇ, ਫੱਟੀ ਡਾਹ ਕੇ ਚੋਣੀ ਰਮਾਨ ਦੇ ਨਾਲ, ਇਹ ਨਹੀਂ ਕਿਤੇ ਲੱਤ ਚੁੱਕਣੀ, ਕੋਈ ਗੱਲ ਹੀ ਨਹੀਂ।
ਠੀਕ ਹੈ, ਬਿਲਕੁਲ ਜੀ। ਵੇਖੋ ਵੀਰ ਜੀ।
ਵੇਖੋ
ਠੀਕ ਹੈ ਜੀ। ਕਿਆ ਬਾਤਾਂ ਨੇ। ਵੇਖੋ ਵੀਰ ਜੀ, ਚੈੱਕ ਕਰੋ ਚਵਾ, ਕਿੱਡੀ ਠੰਡੀ ਸੀਲ ਵੈੜ ਆ ਬਹੁਤ।
ਥਣ ਵੀਰ ਜੀ ਵਿਖਾਓ ਲਾਗੇ ਵੀਰ ਜੀ, ਕੈਮਰਾ ਮਾਰੋ, ਵੇਖੋ ਵੀਰ ਜੀ ਥਣ ਵੇਖੋ,
ਬਿਲਕੁਲ ਬਿਲਕੁਲ ਜੀ। ਵੇਖੋ ਵੀਰ ਜੀ, ਇਹੋ ਜਿਹਾ ਪਸ਼ੂ ਬਹੁਤ ਵੇਖਣ ਨੂੰ ਘੱਟ ਮਿਲਦਾ, ਠੰਡਾ ਸੀਲ ਪਸ਼ੂ ਸਾਹੀਵਾਲ ਚ ਬਹੁਤ ਠੰਡੀ ਘੱਟ ਵੈੜ ਮਿਲਦੀ ਆ ਜੀ। ਥਣ ਥੁਣ ਵੀ ਬਹੁਤ ਸਪੈਸ਼ਲ ਲੱਗਿਆ ਜੀ, ਚਵਾਈ ਵਾਲਾ ਥਣ ਲੱਗਿਆ।
ਧਾਰ ਵੇਖੋ ਵੀਰ ਜੀ ਹੁਣ।
ਬਿਲਕੁਲ ਜੀ। ਵੇਖੋ ਵੀਰ ਜੀ, ਕੀ ਕਹਿਣੇ ਆ ਚਵਾਈ ਵਾਲੇ ਤੇ। ਬਿਲਕੁਲ, ਕਿਆ ਬਾਤਾਂ, ਬਹੁਤ ਵਧੀਆ ਚਵਾ ਲੱਗਿਆ ਵੀਰੇ।
ਕੋਈ ਵੀਰ ਜੀ ਬਾਹਰ ਘਾਟ ਨਹੀਂ ਥਣ ਦੀ, ਆਪਣੀ ਗਰੰਟੀ ਜੇ।
ਅੱਛਾ ਜੀ, ਠੀਕ ਹੈ ਜੀ। ਵੀਰ ਜੀ ਮਗਰਲੇ ਮਗਰਲੇ ਥਾਂ ਮਾਰ ਦਿਓ ਧਾਰਾਂ।
ਆਹ ਵੇਖੋ ਵੀਰ ਜੀ, ਮਗਰਲੇ ਵੇਖੋ।
ਵੇਖੋ ਵੀਰ ਜੀ,
ਪਰਨਾਲਾ ਹੀ ਵੇਖੋ, ਮੋਗੇ ਆਉਂਦੇ ਵੇਖੋ।
ਮੈਂ ਨਾ ਕੋਈ ਕਹਿਣ ਦੀ ਗੱਲ ਹੀ ਨਹੀਂ ਵੀਰੇ। ਨਾੜਾਂ ਨੂੜਾ ਚੈੱਕ ਕਰੋ ਵੀਰੋ, ਚੱਡੇ ਤੇ ਥਣ ਭਾਂਡੇ ਦੇ ਨਾੜਾਂ।
ਤੇ ਵੀਰ ਜੀ ਇੱਕ ਹੋਰ ਗੱਲ ਜੇ, ਦੁੱਧ ਹੁੰਦਾ ਉਹਨਾਂ ਦਾ ਦੂਜਾ ਪੀਲਾ ਜੇ ਤੇ ਚਿੱਟਾ ਜੇ।
ਹਾਂਜੀ, ਖੱਟਾ। ਹਾਂ ਬਿਲਕੁਲ ਬਿਲਕੁਲ
ਮਾਝਾ ਵੇਖੋ, ਮਾਝਾ ਵੇਖੋ, ਦੁੱਧ ਚਿੱਟਾ ਜੇ, ਆਹ ਵੇਖੋ।
ਬਿਲਕੁਲ ਜੀ। ਦੁੱਧ ਬਹੁਤ ਸ਼ਾਨਦਾਰ ਆ ਜੀ, ਚਿੱਟੇ ਦੁੱਧ ਦੀ ਹਨਾ ਜੀ, ਮਈਆਂ ਵਰਗਾ ਦੁੱਧ ਆ ਗਿਆ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ, ਬਿਲਕੁਲ।
ਬਾਕੀ ਵੀਰ ਜੀ ਤੋੜ ਕੇ ਵਿਖਾ ਦਿੰਦੇ ਤੁਹਾਨੂੰ।
ਹਾਂਜੀ, ਤੋੜ ਕੇ ਵਿਖਾ ਦਿਓ ਜੀ। ਵੇਖੋ ਵੀਰਿਓ, ਚਵਾ ਦਾ ਇੱਕ ਨੰਬਰ ਲੱਗਿਆ, ਥਣ ਥੁਣ ਬਹੁਤ ਸਪੈਸ਼ਲ ਲੱਗਿਆ ਵੈੜ ਨੂੰ, ਚੰਗੀ ਟੌਪ ਕਲਾਸ ਵੈੜ ਆਈ। ਮਗਰ ਵੱਛੀ ਆ ਗਈ ਆ, ਵੱਛੀ ਵੀ ਸਾਹੀਵਾਲ ਪਾਈ ਆ। ਬਾਕੀ ਤੋਰ ਦੋ ਵੀਰ ਜੀ।
ਇਹ ਵੀਰ ਜੀ ਇਹ ਨਹੀਂ ਵੀ ਉੱਥੇ ਭਾਵੇਂ ਇੱਥੇ ਵੀਰ ਜੀ ਥੱਲੇ ਬਹਿ ਕੇ ਬੱਚੇ ਕਰਕੇ ਕਰਦੀ ਜੇ, ਬੱਚੇ ਕਰਕੇ ਅੰਦਰ ਜਾਂਦੀ ਏ।
ਹਾਂਜੀ, ਥੋੜਾ ਬੱਚੇ ਦਾ ਤੈਅ ਕਰਦੀ ਨਾ ਅੰਦਰ ਜ਼ਿਆਦਾ। ਬਿਲਕੁਲ ਬਿਲਕੁਲ
ਵੇਖੋ ਵੀਰ ਜੀ, ਬਾਕੀ ਇਦਾਂ ਹੀ ਆ ਥਣ ਵੇਖੋ ਵੀਰ ਜੀ, ਵੇਖੋ।
ਬਿਲਕੁਲ ਵੀਰ ਜੀ, ਬਿਲਕੁਲ ਜੀ, ਬਿਲਕੁਲ ਜੀ। ਬਹੁਤ ਸ਼ਾਨਦਾਰ ਵੈੜ ਆ, ਥਣ ਥੁਣ ਸਪੈਸ਼ਲ ਲੱਗਿਆ ਜੀ, ਚੰਗੀ ਵੈੜ ਆ ਜੀ, ਠੰਡੀ ਸੀਲ ਆ, ਸਾਹੀਵਾਲ ਪੰਜ ਚ ਪਿਓਰ ਆ ਗਈ ਆ। ਬਾਕੀ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਜੀ, ਠੰਡੀ ਸੀਲ ਵੈੜ ਆ, ਸਾਹੀਵਾਲ ਬਿਨਾਂ ਰੱਸੀ ਤੋਂ ਫਿਰ, ਹਨਾ ਜੀ?
ਹਾਂਜੀ ਵੀਰ ਜੀ।
ਬਿਲਕੁਲ ਜੀ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਵੈੜ ਦਾ?
ਵੀਰ ਜੀ ਮੁੱਲ ਤੇ ਨਿਗਾਰੇ ਕਰਨਾ ਸੀ ਜਿਹੜਾ ਪਹਿਲੇ ਫੋਨ ਤੇ ਜਾਵੇ। ਇਹ ਆ ਵੀ ਅਸੀਂ ਤਾਂ ਵੀ ਪਹਿਲੀ ਵੀਰ ਤੁਹਾਡੇ, ਮੈਂ ਅਸੀਂ ਆਖਿਆ ਵੀ ਫੋਨ ਤੇ ਇੱਥੇ ਪਾਉਣੀ ਵੀਡੀਓ ਤੁਹਾਡੇ ਤੇ, ਦੂਜੇ ਚੈਨਲਾਂ ਤੇ ਪਾਈ ਦੀ ਆ, ਤੇ ਐਰਕਾਂ ਅਸੀਂ ਵੀ ਤੁਹਾਨੂੰ ਵੀ ਅਸੀਂ ਆਖਿਆ ਵੀ ਤੁਹਾਨੂੰ ਵੀ ਮੌਕਾ ਦਈਏ।
ਹਾਂਜੀ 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 ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਵੀਰ ਜੀ, ਠੀਕ ਹੈ ਵੀਰ ਜੀ, ਤੁਹਾਡਾ ਬਹੁਤ ਬਹੁਤ ਵੀਰ ਭਰਾਵਾਂ ਵੇਖਣ ਵਾਲਿਆਂ ਦਾ ਵੀ ਬਹੁਤ ਬਹੁਤ।
ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਬੁਲਾਇਆ ਜੀ। ਬਿਲਕੁਲ। ਹਾਂਜੀ ਵੀਰ ਜੀ, ਤੇ ਕਰ ਲਈਏ ਵੀਰ ਜੀ ਫਿਰ ਜਾਇਜ਼ ਹੀ ਰੇਟ, ਹਨਾ ਜੀ?
ਵੀਰ ਜੀ ਵੈੜ ਤੇ ਵੇਖਦੀ ਆ ਪੰਤਾਲੀ ਹਜ਼ਾਰ ਦੀ, ਤੇ ਅਸੀਂ ਹੁਣ ਦੇ ਪੰਤਾਲੀ ਦੀ ਨਹੀਂ ਦੇਣੀ, ਅਸੀਂ ਜਾਇਜ਼ ਹੀ ਦੇ ਦੇਣੀ ਜੀ, ਚਾਲੀ ਦੀ ਦੇ ਦਈਏ।
ਬਿਲਕੁਲ। ਹਾਂਜੀ, ਠੀਕ ਹੈ ਜੀ। ਚਾਲੀ ਹਜ਼ਾਰ ਦੀ?
ਹਾਂਜੀ ਹਾਂਜੀ।
ਹਾਂ ਬਿਲਕੁਲ ਵੀਰ ਜੀ, ਰੇਟ ਤੁਹਾਡਾ ਬਿਲਕੁਲ ਜਾਇਜ਼ ਰੇਟ ਆ।
ਨਹੀਂ ਬਾਕੀ ਜਾਇਜ਼ ਨਹੀਂ, ਜਾਇਜ਼ ਕਰਾ ਲਓ ਤੁਸੀਂ, ਹੋਰ ਕਰਾ ਲਓ, ਕੋਈ ਗੱਲ ਨਹੀਂ ਵੀਰ ਜੀ।
ਤੇ ਹੋਰ ਕਰਾ ਦਈਏ ਜੀ? ਚਲੋ ਠੀਕ ਹੈ ਜੀ।
ਬਾਰਾਂ ਲੀਟਰ ਚੋ ਕੇ ਦੇਵਾਂਗੇ ਵੀਰ, ਭਾਵੇਂ ਧਾਰ ਬਣਾ ਮਾਰੇ।
ਫਿਰ ਵੀਰੇ ਜ਼ਿਆਦਾ ਨਹੀਂ ਆਉਂਦਾ ਮੈਂ, ਚੱਲ ਦੋ ਹੀ ਛੱਡ ਦੇ ਫਿਰ, ਉਹ ਅਠੱਤੀ ਹਜ਼ਾਰ ਦੀ ਜਾਣ ਦਿਓ।
ਅਠੱਤੀ ਦੀ ਦੇ ਦਈਏ, ਹੋਰ ਵੀਰ ਜੀ ਹਜ਼ਾਰ ਘੱਟ ਕਰ ਦਿੰਦੇ, ਸੈਂਤੀ ਦੀ।
ਹਾਂਜੀ, ਸੈਂਤੀ ਦੀ। ਚਲੋ ਠੀਕ ਹੈ, ਬਾਕੀ ਕੋਈ ਵੀਰ ਫੋਨ ਲਾਵੇ, ਹਨਾ ਜੀ?
ਨਹੀਂ ਕਰਾ ਲਓ, ਹੋਰ ਮਾਨ ਕਰਾ ਲਓ ਤੁਸੀਂ, ਹੋਰ ਕਰ ਦਾਂਗੇ।
ਅੱਛਾ ਜੀ, ਅਰੇ ਛੱਤੀ ਛੱਤੀ ਦੀ ਜਾਣ ਦਿਓ,
ਠੀਕ ਹੈ ਵੀਰ ਜੀ, ਛੱਤੀ ਚ ਕਰ ਦਾਂਗੇ ਵੀਰ ਜੀ, ਛੋੜ ਕਰਾਂਗੇ ਛੱਤੀ ਚੋਂ ਪੰਜ ਸੌ ਰੁਪਈਆ।
ਪੰਜ ਸੌ ਰੁਪਈਆ ਛੋਟ ਛੱਤੀ ਚੋਂ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ,
ਹਾਂ ਬਿਲਕੁਲ। ਵੇਖੋ ਵੀਰਿਓ, ਰੇਟ ਤਾਂ ਜਮਾਂ ਜਾਇਜ਼ ਕਰਤਾ ਵੀਰ ਨੇ, ਤੇ ਵੈੜ ਵੀ ਕਮਾਲਾਂ ਹੀ ਪਾਉਣ ਵਾਲੀ ਆ ਜੀ। ਚਵਾਈ ਚੂਈ ਇੱਕ ਨੰਬਰ ਲੱਗੀ ਆ, ਮਗਰ ਵੀ ਵੱਛੀ ਆ ਗਈ ਆ, ਸਾਹੀਵਾਲ ਚ ਆ ਗਈ ਆ, ਠੰਡੀ ਸੀਲ, ਕੀ ਕਹਿਣੇ ਆ। ਤੇ ਬਾਕੀ ਰੇਟ ਵੀਰ ਨੇ ਜਾਇਜ਼ ਕਰਤਾ ਜੀ, ਛੱਤੀ ਕਿਉਂ ਵੀਰ ਕਹਿੰਦਾ ਪੰਜ ਸੌ ਛੱਡ ਦਾਂਗੇ, ਹਨਾ ਵੀਰ ਜੀ?
ਪੰਜ ਸੌ ਰੁਪਈਆ ਵੀਰ ਜੀ ਛੋੜ ਪਹਿਲੇ ਫੋਨ ਤੇ ਵੀਰ ਜੀ ਜਿਹੜੀ ਜਾਵੇ।
ਬਿਲਕੁਲ ਜੀ ਨਾ, ਜਾਇਜ਼ ਰੇਟ ਆ ਵੀਰੇ ਤੁਹਾਡਾ, ਜਾਇਜ਼ ਆ ਜੀ। ਪਿਓਰ ਸਾਹੀਵਾਲ, ਠੰਡੀ ਸੀਲ ਆ ਗਈ ਆ, ਮੱਝ ਹੀ ਇੱਕ ਹਿਸਾਬ ਦੀ ਵੀਰੇ, ਦੁੱਧ ਦੇ ਹਿਸਾਬ ਨਾਲ, ਹਨਾ ਜੀ?
ਮਾਝੀ ਮਾਝੀ ਵੀਰ ਜੀ, ਜਿਹੜਾ ਥਣ ਲੱਗਾ ਨਾ ਵੀਰ ਜੀ ਵੇਖੋ, ਮੱਝ ਨੂੰ ਵੀ ਨਹੀਂ ਹੋਣਾ ਐਡਾ ਥਣ, ਜਿਹੜੀ ਚਵਾਈ ਆ ਕਿੱਡੀ ਮੋਟੀ ਧਾਰ ਦੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ। ਵੇਖੋ ਵੀਰ ਜੀ, ਬਾਕੀ ਫੋਨ ਲਾਓ, ਪਹਿਲੇ ਫੋਨ ਤੇ ਵਿਕਣ ਵਾਲੀ ਵੈੜ ਆ, ਠੰਡੀ ਸੀਲ ਆ ਗਈ ਆ, ਕੀ ਕਹਿਣੇ ਆ ਵੈੜ ਦੇ। ਠੀਕ ਹੈ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਨਾ ਵੀਰ ਜੀ ਰਮਨਦੀਪ ਜੇ, ਪਿੰਡ ਰਵਾਲ ਜੇ।
ਹਾਂਜੀ।
ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ।
ਫਤਿਹਗੜ੍ਹ ਏਰੀਆ ਆਪਣਾ ਵੀਰ ਜੀ ਫਤਿਹਗੜ੍ਹ ਚੂੜੀਆਂ ਜੇ।
ਫਤਿਹਗੜ੍ਹ ਚੂੜੀਆਂ ਪੈ ਗਿਆ ਹਨਾ ਜੀ?
ਹਾਂਜੀ ਹਾਂਜੀ, ਆਪਣਾ ਚਾਰ ਕਿਲੋਮੀਟਰ ਫਤਿਹਗੜ੍ਹ ਜੇ, ਚਾਰ ਪੰਜ ਕਿਲੋਮੀਟਰ ਰਮਦਾਸ ਜੇ ਤੇ ਪੰਦਰਾਂ ਕਿਲੋਮੀਟਰ ਡੇਰਾ ਬਾਬਾ ਨਾਨਕ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਫੋਨ ਨੰਬਰ ਦੱਸ ਦਿਓ ਵੀਰੇ।
ਫੋਨ ਨੰਬਰ ਆਪਣਾ ਵੀਰ ਜੀ ਬਾਹਠ ਚੁਰਾਸੀ ਦਸ ਚਾਲੀ ਸੰਤਾਲੀ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।